ਅੱਜ ਦੋਵਾਂ ਫੋਰਮਾਂ ਵੱਲੋਂ ਜਿਹੜੇ ਵੱਡੇ ਐਲਾਨ ਕੀਤੇ ਗਏ ਆ ਵੀ 6 ਦਸੰਬਰ ਨੂੰ ਦਿੱਲੀ ਵੱਲ ਨੂੰ ਕੂਚ ਕਰਾਂਗੇ। 26 ਨਵੰਬਰ ਨੂੰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠਣਗੇ ਖਨੌਰੀ ਤੇ। ਜੇ ਸਰਕਾਰ ਗੱਲਬਾਤ ਨਹੀਂ ਸੁਣਦੀ, ਸਰਕਾਰ ਨੂੰ 10 ਦਿਨ ਦਾ ਟਾਈਮ ਦਿੱਤਾ, ਨਹੀਂ ਤਾਂ ਫਿਰ 6 ਨਵੰਬਰ ਨੂੰ ਇਧਰੋਂ ਜਥਿਆਂ ਦੇ ਰੂਪ ਵਿੱਚ ਆਪਾਂ ਬੈਰੀਗੇਟਾਂ ਲਾਉਣ ਨੂੰ ਅੱਗੇ ਵਧਾਂਗੇ। ਜਥਾ 100 ਦਾ ਹੋਊ, 50 ਦਾ ਹੋਊ, ਕਿੰਨੇ ਦਾ ਹੋਊ, ਇਹਦਾ ਐਲਾਨ ਆਉਣ ਵਾਲੇ ਸਮੇਂ 'ਚ ਕਰਾਂਗੇ। ਜਥਿਆਂ ਕੋਲੇ ਕੋਈ ਵੀ ਵਹੀਕਲ ਨਹੀਂ ਹੋਊਗਾ। ਜਥਿਆਂ ਦੇ ਅਗਵਾਈ ਵੱਡੇ ਲੀਡਰ ਕਰਨਗੇ, ਸਤਨਾਮ ਸਿੰਘ ਪੰਨੂ, ਸੁਰਿੰਦਰ ਸਿੰਘ ਚੌਟਾਲਾ, ਸਰਜੀਤ ਸਿੰਘ ਫੂਲ, ਇਸੇ ਤਰ੍ਹਾਂ ਸਾਰੀਆਂ ਜਥੇਬੰਦੀਆਂ ਦੇ ਮੇਨ ਲੀਡਰ ਜਥਿਆਂ ਦੀ ਅਗਵਾਈ ਕਰਨਗੇ। ਜੇ ਹੁਣ ਕੁਰਬਾਨੀਆਂ ਦੇਣ ਦੀ ਲੋੜ ਹੋਈ ਤਾਂ ਆਗੂ ਅੱਗੇ ਹੋ ਕੇ ਲੜਨਗੇ। ਇਹ ਫੈਸਲਾ ਵੀ ਹੋਇਆ। 26 ਨਵੰਬਰ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਭਾਜਪਾ ਦੇ ਲੀਡਰ, ਐਮਪੀ, ਮੰਤਰੀ, ਕੋਈ ਵੀ ਲੀਡਰ ਨੇ, ਉਹਨਾਂ ਦੇ ਪਿੰਡਾਂ ਵਿੱਚ ਐਂਟਰੀਆਂ ਤੇ ਵਿਚਾਰ ਕਰਾਂਗੇ, ਉਹਨਾਂ ਨੂੰ ਸਵਾਲ ਕਰਾਂਗੇ, ਕਾਲੇ ਝੰਡੇ ਵਿਖਾਲਾਂਗੇ ਵੀ ਸ਼ੰਭੂ ਤੇ, ਖਨੌਰੀ ਤੇ, ਹੋਰਨਾਂ ਥਾਵਾਂ ਤੇ ਜਿਹੜੇ ਕਿਸਾਨ ਬੈਠੇ ਉਹਨਾਂ ਦੀ ਸੁਣੀ ਕਿਉਂ ਨਹੀਂ ਜਾ ਰਹੀ ਹੈਗੀ। ਇਹਦੇ ਨਾਲ ਨਾਲ ਅਸੀਂ ਵਪਾਰੀਆਂ ਨੂੰ, ਟੈਕਸੀ ਡਰਾਈਵਰਾਂ ਨੂੰ, ਆਮ ਜਨਤਾ ਨੂੰ, ਟਰਾਂਸਪੋਰਟਰਾਂ ਨੂੰ ਦੱਸਾਂਗੇ ਵੀ ਆਹ ਦੇਖ ਲਿਓ ਵੀ ਕੰਧਾਂ ਕਿਹਨਾਂ ਨੇ ਕੱਢੀਆਂ, ਕਿਹੜੇ ਲੋਕ ਰਸਤੇ ਬੰਦ ਕਰਕੇ ਪੰਜਾਬ ਤੇ ਹਰਿਆਣਾ ਨੂੰ ਉਜਾੜਨਾ ਚਾਹੁੰਦੇ ਆ। ਜੇ ਸਰਕਾਰ ਸੁਹਿਰਦ ਹੋਊਗੀ ਤੇ ਗੱਲਬਾਤ ਦਾ ਦੌਰ ਚੱਲੂਗੀ। ਸਰਕਾਰ ਨੇ 18 ਫਰਵਰੀ ਤੋਂ ਗੱਲਬਾਤ ਬੰਦ ਕੀਤੀ ਹੋਈ ਆ, ਅਸੀਂ ਗੱਲਬਾਤ ਲਈ ਤਿਆਰ ਆ। ਇਹ ਸਰਕਾਰ ਦੀ ਮਰਜ਼ੀ, ਉਹਨੇ ਗੱਲ ਕਰਨੀ ਆ ਕਿ ਨਹੀਂ ਕਰਨੀ ਹੈਗੀ। ਜੇ ਇਸ ਕਿਸਮ ਦਾ ਵੀ ਸਰਕਾਰ ਜ਼ਬਰ ਕਰੂਗੀ, ਉਹ ਜ਼ਬਰ ਨੂੰ ਸਹਾਂਗੇ ਔਰ ਪੀਸਫੁਲੀ ਢੰਗ ਨਾਲ ਜਥੇ ਅੱਗੇ ਰਵਾਨਾ ਕਰਾਂਗੇ। ਸਾਰੇ ਕਿਸਾਨਾਂ, ਮਜ਼ਦੂਰਾਂ, ਆਮ ਜਨਤਾ ਨੂੰ ਬੇਨਤੀ ਹੈ ਵੀ ਜਿਨ੍ਹਾਂ ਜਿਨ੍ਹਾਂ ਜਥਿਆਂ 'ਚ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਅੱਗੇ ਜਾਣਾ, ਉਹ 30 ਨਵੰਬਰ ਤੱਕ ਨਾਂ ਲਿਖਾਉਣ ਇੱਥੇ ਔਰ ਵੱਧ ਤੋਂ ਵੱਧ ਗਿਣਤੀ ਵਿੱਚ ਇਹਨਾਂ ਮੋਰਚਿਆਂ ਵਿੱਚ ਪਹੁੰਚ ਜਾਣ। ਇਹਦੇ ਨਾਲ ਦੀ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ, ਚੰਗੀ ਦਿਹਾੜੀ, ਬਿਜਲੀ ਬਿੱਲ ਜਿਹੜਾ ਪ੍ਰਾਈਵੇਟੇਸ਼ਨ ਦਾ ਉਹ ਵਾਪਸ ਲਿਆ ਜਾਵੇ, ਭਾਰਤ WTO ਤੋਂ ਬਾਹਰ ਆਵੇ, ਲਖੀਮਪੁਰ ਖੀਰੀ ਦਾ ਇਨਸਾਫ ਮਿਲੇ, ਅਜਿਹੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ 12 ਮੰਗਾਂ, ਇਹ ਮੋਰਚਾ ਅਸੀਂ ਸ਼ੁਰੂ ਕਰ ਰਹੇ ਹਾਂ।